ਵੀ ਕੁਦਰਤੀ ਆਫਤ ਇਹ ਸਾਡੇ ਲਈ ਆ ਵੀ ਅਸੀਂ ਹਰ ਸਾਲ ਮਰਨਾ ਹੈ, ਵੀ ਕੁਦਰਤੀ ਆਫਤ ਲਈ, ਵੀ ਕੁਦਰਤ ਦੀ ਆਫਤ ਲਈ ਸਰਕਾਰ ਨਜਿੱਠਣ ਲਈ ਕੋਈ ਪ੍ਰਬੰਧ ਤੇ ਚਾਹੀਦਾ ਨਾ, ਕੋਈ ਨਾ ਕੋਈ ਪ੍ਰਬੰਧ ਸਰਕਾਰ ਨੂੰ ਬਣਾਉਣਾ ਚਾਹੀਦਾ ਵੀ ਕੁਦਰਤੀ ਆਫਤ ਲਈ ਨਜਿੱਠਣ ਲਈ ਕੋਈ ਕਿਸ਼ਤੀ ਦਾ ਪ੍ਰਬੰਧ, ਕੋਈ ਲੋਕਾਂ ਨੂੰ ਕੱਢਣ ਦਾ। ਕੋਈ ਅੱਜ ਤੱਕ ਇੱਥੇ ਕੋਈ ਪਹੁੰਚਿਆ ਨਹੀਂ। ਗੱਡੀਆਂ ਤੇ ਆਉਂਦੇ ਆ, ਹੂਟਰ ਮਾਰਦੇ ਆ ਤੇ ਲੰਘ ਕੇ ਗਾਂਹ ਤੁਰੇ ਜਾਂਦੇ ਆ ਤੇ ਨਾ ਕਿਸੇ ਦੀ ਸਾਰ ਲੈਂਦੇ, ਨਾ ਪੁੱਛਦੇ ਆ, ਫੋਟੋਆਂ ਖਿਚਾਉਂਦੇ ਆ, ਜਨਤਾ ਜਾਂਦੇ ਆ। ਜੇ ਕੋਈ ਪ੍ਰਸ਼ਾਸਨ ਆਉਂਦਾ ਏ, ਉਹ ਵੱਡੇ ਅਫਸਰ ਆਉਂਦੇ ਆ, ਪਬਲਿਕ 'ਚ ਖਲੋ ਗਏ, ਫੋਟੋਆਂ ਖਿੱਚ ਕੇ ਤੇ ਗਾਂਹ ਚਲੇ ਜਾਂਦੇ ਆ। ਜੇ ਕੋਈ ਮੰਤਰੀ ਆਉਂਦਾ, ਸੰਤਰੀ ਆਉਂਦਾ ਏ, ਉਹ ਆਪਦਾ ਵੇਖ ਕੇ ਮਾੜਾ ਮੌਕਾ ਤੇ ਫੋਟੋਆਂ ਖਿੱਚ ਕੇ ਤੇ ਗਾਂਹ ਚਲੇ ਜਾਂਦੇ ਵੀ ਅਸੀਂ ਬੜੀ ਲੋਕਾਂ ਦੀ ਸਾਰ ਲੈਣ ਡਏ ਆ। ਤੇ ਪਰ ਲੋਕਾਂ ਦੀ ਕੋਈ ਸਹੂਲਤ ਲਈ ਕੋਈ ਚੀਜ਼ ਤੇ ਚਾਹੀਦੀ ਆ ਨਾ। ਤੇ ਪਰ ਜਦੋਂ ਲੋਕ ਮਾੜਾ ਜਿਹਾ ਵੀ ਕੋਈ ਕਿਸਾਨ ਜੱਟ ਚਿੱਟੇ ਲੀੜੇ ਪਾ ਕੇ ਚੰਗਾ ਟਰੈਕਟਰ ਲੈ ਲੈਂਦਾ ਏ, ਉਦੋਂ ਆਖਦੇ ਆ ਵੀ ਇਹ ਜ਼ਿਮੀਂਦਾਰ ਕੋਲੇ ਬਹੁਤ ਪੈਸਾ, ਵੀ ਬੜਾ ਪੈਸਾ, ਜ਼ਿਮੀਂਦਾਰ ਬਹੁਤ ਅਮੀਰ ਆ। ਜ਼ਿਮੀਂਦਾਰ ਅਮੀਰ ਆ, ਜ਼ਿਮੀਂਦਾਰ ਆਪਦੀ ਮਿਹਨਤ ਕਰਕੇ ਅਮੀਰ ਹੁੰਦਾ ਏ। ਪਰ ਜਦੋਂ ਇਹ ਆਫਤਾਂ ਆਉਂਦੀਆਂ ਉਦੋਂ ਤਾਂ ਨਹੀਂ ਕੋਈ ਆਂਦਾ ਵੀ ਜ਼ਿਮੀਂਦਾਰ ਦੇ ਨਾਲ ਖੜਨਾ ਏ। ਕੋਈ ਖੜੇ ਆਣ ਕੇ ਹੁਣ ਜ਼ਿਮੀਂਦਾਰ ਨਾਲ ਖੜਨਾ ਕਿੰਨੇ ਆ? ਉਹ ਵੱਡੇ ਟਰੈਕਟਰਾਂ ਵਾਲੇ, ਉਹ ਜਿਹੜੇ ਵੱਡੇ ਟਰਾਲਿਆਂ ਵਾਲੇ ਆ, ਮੇਲਿਆਂ ਤੇ ਜਾਂਦੇ ਆ, ਉਹਨਾਂ ਖੜਨਾ ਆਣ ਕੇ। ਉਹ ਉਹੀ ਟਰਾਲੇ ਲੱਦ ਕੇ ਅੱਜ ਜ਼ਿਮੀਂਦਾਰ ਦੇ ਲਈ, ਆਪਦੇ ਜੱਟ ਭਰਾਵਾਂ ਲਈ, ਪੰਜਾਬੀਆਂ ਲਈ, ਸਿੱਖਾਂ ਲਈ ਖੜਨਗੇ, ਆਉਣਗੇ ਰਾਸ਼ਨ ਲੈ ਕੇ। ਪਰ ਸਰਕਾਰ ਦਾ ਕੋਈ ਨੁਮਾਇੰਦਾ ਇੱਥੇ ਨਹੀਂ ਆਉਣਾ ਤੇ ਨਾ ਕੋਈ ਆ ਰਿਹਾ ਏ। ਸਾਡੀ ਫਸਲ ਆ ਇਹ ਨੁਕਸਾਨੀ ਜਾਂਦੀ ਹਰ ਸਾਲ। ਦੋ ਹਜ਼ਾਰ ਤੇਈ ਚ ਫਸਲਾਂ ਦਾ ਨੁਕਸਾਨ ਹੋਇਆ ਤੇ ਉਹਦਾ ਮੁਆਵਜ਼ਾ ਸਰਕਾਰ ਨੇ ਕੋਈ ਚੰਦ ਬੰਦਿਆਂ ਨੂੰ ਮੁਆਵਜ਼ਾ ਦਿੱਤਾ ਸਰਕਾਰ ਨੇ, ਜਿਹੜੇ ਉਹ ਵੀ ਉਹਨਾਂ ਦੇ ਕਰੀਬੀ ਜ਼ਿਆਦੇ ਆ, ਕੋਈ ਉਹਨਾਂ ਦੇ ਸੱਜਣ ਆ, ਉਹਨਾਂ ਨੂੰ ਮੁਆਵਜ਼ਾ ਦਿੱਤਾ। ਦੂਜੇ ਕਿਸੇ ਨੂੰ ਮੁਆਵਜ਼ਾ ਨਹੀਂ ਸਰਕਾਰ ਨੇ ਦਿੱਤਾ, ਨਾ ਕਿਸੇ ਦੀ ਸਾਰ ਲਈ ਆ। ਤੇ ਉਹ ਭਗਵੰਤ ਮਾਨ ਉੱਥੋਂ ਖਲੋਤਾ ਆਰਡਰ ਕੀਤੀ ਜਾਂਦਾ ਜੀ, ਅਸੀਂ ਕੁਕੜੀ ਦੇ ਵੀ ਪੈਸੇ ਦੇਵਾਂਗੇ, ਮੁਰਗੀ ਦੇ ਵੀ ਦੇਵਾਂਗੇ, ਪਸ਼ੂਆਂ ਵਾਲੇ ਵਾੜਿਆਂ ਦੇ। ਐਤਕੀ ਫੇਰ ਸੁਲਤਾਨਪੁਰ ਲੋਧੀ 'ਚ ਬੋਲਣ ਡਿਆ ਸੀ, ਅਸੀਂ ਜੀ ਸਪੈਸ਼ਲ ਦੂਜੀ ਗਰਦੌਰੀ ਦਾ ਆਰਡਰ ਦੇਤਾ ਜੀ, ਇੰਜੀਨੀਅਰਾਂ ਨੂੰ ਆਖਤਾ ਜੀ, ਇਹ ਵੇਖੋ ਜੀ, ਇਹਨਾਂ ਦਾ ਪ੍ਰਬੰਧ ਕਰੋ ਜੀ। ਇੰਜੀਨੀਅਰ ਛੱਡਤੇ ਆ। ਇੰਜੀਨੀਅਰਾਂ ਦਾ ਚੇਤਾ ਵੀ ਉਦੋਂ ਆਉਂਦਾ ਜਦੋਂ ਹੜ੍ਹ ਆਉਂਦੇ ਆ। ਉਦੋਂ ਪਹਿਲੋਂ ਅਸੀਂ ਕਿੱਥੇ ਹੁੰਨੇ ਆ? ਉਦੋਂ ਸਾਰ ਲੈਣ ਲੋਕਾਂ ਦੀ ਵੀ ਕਿੱਥੇ ਬੰਨ ਮਾੜੇ ਆ, ਕਿੱਥੇ ਕੀ ਕਿਸੇ ਨੂੰ ਸਹੂਲਤ ਚਾਹੀਦੀ ਆ। ਉਦੋਂ ਤੇ ਕਿਸੇ ਨੂੰ ਆਣ ਕੇ ਵੇਂਹਦੇ ਨਹੀਂ। ਤੇ ਹੁਣ ਆਖੀ ਜਾਂਦਾ ਸੀ ਮੈਂ ਸਪੈਸ਼ਲ ਗਰਦੌਰੀ ਦਾ ਆਰਡਰ ਦੇ ਤੇ ਆ, ਇੱਕ ਗਰਦੌਰੀ ਦੂਜੀ ਹੁੰਦੀ ਆ, ਮੈਂ ਸਪੈਸ਼ਲ ਦੇ ਆਰਡਰ ਦਿੱਤੇ ਆ। ਜਿਸ ਤਰ੍ਹਾਂ ਪਿਛਲੀ ਵਾਰੀ ਆਂਦਾ ਮੈਂ ਕੁਕੜੀਆਂ ਦੇ ਤੇ ਮੁਆਵਜ਼ੇ ਦਊਂਗਾ ਤੇ ਉਹਦੇ ਮੁਆਵਜ਼ੇ ਦਊਂਗਾ, ਤੇ ਹੁਣ ਆਂਦਾ ਇਹ ਸਪੈਸ਼ਲ ਗਰਦੌਰੀ। ਸਪੈਸ਼ਲ ਗਰਦੌਰੀ ਦਾ ਆਰਡਰ ਦਾ ਮਤਲਬ ਕੀ ਆ? ਵੀ ਜਦੋਂ ਤੂੰ ਆਣ ਕੇ ਕਿਸੇ ਦੀ ਸਾਰ ਹੀ ਨਹੀਂ ਲੈਣੀ, ਨਾ ਕਿਸੇ ਨੂੰ ਪੁੱਛਣਾ ਨਾ ਦੱਸਣਾ, ਜਿਹੜਾ ਅੱਜ ਲੋਕ ਮਰਨ ਡਏ ਆ, ਮਗਰੋਂ ਸਪੈਸ਼ਲ ਗਰਦੌਰੀਆਂ ਕਰਨ ਦੇ ਕੀ ਫਾਇਦੇ ਆ? ਜਦੋਂ ਕੋਈ ਮਰ ਹੀ ਗਿਆ ਹੁੰਦਾ ਮਗਰੋਂ ਕੀ ਕਰ ਲਾਂਗੇ? ਅੱਜ ਕਿਸੇ ਨੂੰ ਬੱਚੇ ਕੱਢਣੇ ਆ, ਅੱਜ ਹੁਣ ਸਾਡੇ ਰਿਸ਼ਤੇਦਾਰ ਇੱਧਰ ਪਾਣੀ ਦੇ ਵਿੱਚ, ਉਹ ਕੱਲ੍ਹ ਦੇ ਫੋਨ ਕਰਨ ਡਏ ਆ ਵੀ ਅਸੀਂ ਬੱਚੇ ਆਪਦੇ ਕੱਢਣੇ ਆ ਤੇ ਸਾਨੂੰ ਕੋਈ ਲੈ ਕੇ ਜਾਓ, ਕੰਧੇ ਤੇ ਲੈ ਜਾਈਏ। ਹੁਣ ਇੱਥੋਂ ਇੰਨਾ ਇੰਨਾ ਅੱਠ ਅੱਠ ਨੌ ਨੌ ਫੁੱਟ ਪਾਣੀ ਆ, ਪਾਣੀ 'ਚ ਜਾ ਕੇ ਕੌਣ ਜਾਊਗਾ ਉੱਥੇ?
ਕਿਵੇਂ ਕੱਢ ਲਿਆਈਏ? ਪਰ ਸਾਨੂੰ ਕੋਈ ਸਰਕਾਰ ਦੀ ਕੋਈ ਸਹੂਲਤ ਨਹੀਂ, ਕੁਛ ਨਹੀਂ, ਨਾ ਕੋਈ ਕਿਸ਼ਤੀ ਦਾ ਪ੍ਰਬੰਧ ਆ, ਨਾ ਕਿਸੇ ਚੀਜ਼ ਦਾ ਅਗਨ ਬੋਰਡ ਦਾ ਪ੍ਰਬੰਧ ਆ। ਤੇ ਇੱਥੇ ਆ ਦਿੰਦੇ ਜੀ ਆਵੇ ਹੁਣ ਭੁੱਲਰ ਸਾਹਿਬ ਲੰਘ ਆ, ਇੱਕ ਬੁੰਡ ਮਗਰ ਕਿਸ਼ਤੀ ਬੱਧੀ ਆ, ਖਿੱਚੀ ਜਾਂਦੇ ਆ, ਲੋਕਾਂ ਨੂੰ ਵਿਖਾਉਂਦੇ ਜਾਂਦੇ ਆ ਵੀ ਅਸੀਂ ਜੀ ਕਿਸ਼ਤੀ ਲੈ ਕੇ ਤੁਰੇ ਜਾਂਦੇ ਆ। ਇਹ ਕਿਸ਼ਤੀ ਨਾਲ ਨਾਲ ਖਿੱਚੀ ਜਾ ਤੇ ਸਾਰੇ ਏਰੀਏ ਦਾ ਸਰਵਾ ਕੱਢ ਕੇ ਤੇ ਮਗਰੋਂ ਲੈ ਕੇ ਘਰੇ ਚਲੇ ਜੀ ਫੇਰ ਵੀ ਮੈਂ ਲੋਕਾਂ ਦੇ ਵਿੱਚ ਲਈ ਫਿਰਦਾ ਕਿਸ਼ਤੀ। ਇਸ ਤਰ੍ਹਾਂ ਪਰ ਆਪਾਂ ਸਾਰ ਲੈਣੀ ਆ ਕਿਸੇ ਦੀ, ਖਲੋ ਕੇ ਪੁੱਛੋ, ਹਾਲ ਚਾਲ ਪੁੱਛੋ, ਕੀ ਤੁਹਾਨੂੰ ਸਹੂਲਤ ਦੀ ਲੋੜ ਆ। ਇਹ ਪਰ ਦੁਖੀ ਕਿਸਾਨ ਆ, ਇਹਨਾਂ ਦੇ ਭਾਅ ਦਾ ਤੇ ਪੈਸਾ ਆਉਂਦਾ ਏ। ਹੁਣ ਇਹਨਾਂ ਲੱਖਾਂ ਰੁਪਈਆਂ ਦੇ ਫੰਡ ਇਕੱਠੇ ਕਰਨੇ ਆ ਇਹਨਾਂ ਮੰਤਰੀਆਂ, ਸੰਤਰੀਆਂ, ਪਟਵਾਰੀਆਂ ਨੇ, ਤਹਿਸੀਲਦਾਰਾਂ ਨੇ, ਪ੍ਰਸ਼ਾਸਨ ਨੇ। ਕਿਸੇ ਨੇ ਕਹਿਣਾ ਜੀ ਮੈਂ ਇੰਨੇ ਦਾ ਲੰਗਰ ਲਾਤਾ, ਕਿਸੇ ਨੇ ਕਹਿਣਾ ਮੈਂ ਇੰਨੇ ਦਾ ਜੀ ਤੇਲ ਮਚਾਦਾ, ਕਿਸੇ ਨੇ ਕੁਛ ਕਹਿਣਾ ਤੇ ਸੈਂਟਰ ਤੋਂ ਕਿਸੇ ਨੇ ਮੁਆਵਜ਼ਾ ਲੈਣਾ, ਕਿਸੇ ਤੋਂ ਕਿਸੇ ਨੇ ਸਰਕਾਰ ਕੋਲੋਂ। ਤੇ ਪਰ ਜੱਟ ਭਰਾ ਕੋਲੇ, ਕਿਸੇ ਕੋਲੇ, ਜ਼ਿਮੀਂਦਾਰ ਕੋਲੇ ਕੋਈ ਰੁਪਈਆ ਨਹੀਂ ਪਹੁੰਚਣਾ ਇੱਥੋਂ ਤੱਕ, ਇਹ ਰਾਹ ਹੀ ਖਾਦੇ ਜਾਣੇ ਆ। ਪਰ ਇਹ ਅਸੀਂ ਤੇ ਇਹ ਬੇਨਤੀ ਕਰਦੇ ਆ, ਜੇ ਕਿਸੇ ਨੂੰ ਕੋਈ ਸਾਰ ਲੈਣੀ ਆ, ਆਣ ਕੇ ਉਹਦਾ ਦਰਦ ਲੈਣਾ ਤੇ ਕਿਸਾਨ ਦਾ ਲਓ ਜਾ ਕੇ ਸਪੈਸ਼ਲ। ਤੇ ਦੂਜੀ ਬੇਨਤੀ ਸਾਡੀ ਇਹ ਆ ਵੀ ਸਾਰੇ ਵੀਰ ਭਰਾਵਾਂ ਨੂੰ, ਅੱਜ ਕੋਈ ਵੀ ਵੀਰ ਰਾਸ਼ਨ ਕੋਈ ਚੀਜ਼ ਲੈ ਕੇ ਆਉਣਾ ਨਾ, ਜਿਹੜਾ ਕੋਈ ਸੌਦਾ ਪੱਤਾ ਜੇ ਨਾ ਲੈ ਕੇ ਆਓ, ਲੈ ਕੇ ਆਉਣਾ ਏ ਜਿੱਦਣ ਪਾਣੀ ਲਹਿੰਦਾ ਏ ਉਦਣ ਆਓ। ਜਿੰਦਾ ਕਿਸੇ ਦਾ ਕੋਠਾ ਢੱਠਾ ਏ ਉਹਦਾ ਆਣ ਕੇ ਹਾਲ ਪੁੱਛੋ ਵੀ ਕੋਠਾ ਪਾਓ, ਉਹਦਾ ਪਾਓ, ਰਲ ਮਿਲ ਕੇ ਪਾਓ, ਜਿਸ ਤਰ੍ਹਾਂ ਮਰਜ਼ੀ ਪਾਓ ਵੀ ਆਪਾਂ ਦੇ ਆਨੇ ਜਿਹਨੂੰ ਲੋੜਵੰਦ ਆ। ਦੂਜੀ ਕਿਸੇ ਦੀ ਤੂੜੀ ਰੁੜੀ ਆ, ਉਹਨੂੰ ਤੂੜੀ ਵਾਲੇ ਨੂੰ ਤੂੜੀ ਦਿੱਤੀ ਜਾਵੇ, ਉਦੋਂ ਦਓ ਜਦੋਂ ਪਾਣੀ ਲਹਿੰਦਾ। ਅੱਜ ਲੈ ਕੇ ਆਉਣੇ ਆ, ਜੇ ਕੋਈ ਸੌਦਾ ਲੈ ਕੇ ਆਉਂਦੇ, ਚਾਹੇ ਕੋਈ ਤੂੜੀ, ਚਾਹੇ ਕੋਈ ਕਿਸੇ ਤਰ੍ਹਾਂ ਦਾ ਪ੍ਰਬੰਧ, ਉਹ ਕੀ ਆ ਜੀ, ਉਹ ਪਿਛਲੇ ਜਿਹੜੇ ਲੋਕੀ ਆ ਜਿਨ੍ਹਾਂ ਦਾ ਕੋਈ ਰੁਪਈਏ ਦਾ ਨੁਕਸਾਨ ਨਹੀਂ ਹੋਇਆ, ਉਹ ਆਣ ਕੇ ਮੇਲੇ ਬਣਾ ਕੇ ਲੈ ਕੇ ਗਾਂਹ ਜਾਂਦੇ, ਨਾਲੇ ਗਲ ਪੈਂਦੇ ਆ ਜੇ ਕੋਈ ਅੱਗੋਂ ਆਂਦਾ। ਪਰ ਅਸੀਂ ਇਹੋ ਬੇਨਤੀ ਕਰਦੇ ਆ, ਆਓ ਜ਼ਰੂਰ, ਪਰ ਆਇਓ ਉਦੋਂ ਜਦੋਂ ਪਾਣੀ ਲਹਿੰਦਾ ਹੈ, ਜਿੰਦੇ ਨੁਕਸਾਨ ਹੋਇਆ ਹੈ ਉਹਦੀ ਸਾਰ ਲਓ, ਜਿੰਦੀ ਫਸਲ ਖਰਾਬ ਹੋਈ ਆ ਉਹਦੀ ਜੇ ਆਪਾਂ ਮਦਦ ਕਰ ਸਕਦੇ ਹਾਂ ਕਿਸੇ ਮਾੜੇ ਕਿਸਾਨ ਦੀ, ਤੇਲ ਦਿਓ ਉਹਨੂੰ, ਬੀਜ ਦਿਓ, ਖਾਦ ਦਿਓ, ਕਿਉਂਕਿ ਜਦੋਂ ਫਸਲ ਮਰ ਗਈ ਆ ਉਹਦੇ ਕੋਲੋਂ ਨਾ ਤੇ ਫਸਲ ਦਾ ਆਪਦੀ ਦਾ ਬੀਜਣ ਨੂੰ ਕੋਈ ਚੀਜ਼ ਹੈਗੀ ਆ ਵੀ ਕਿੱਥੋਂ, ਜਦੋਂ ਪੈਸਾ ਹੀ ਨਾ ਕੋਈ ਹੋਇਆ ਕਣਕ ਕਿੱਥੋਂ ਬੀਜੂਗਾ? ਜਦੋਂ ਕੋਲੇ ਖਾਦ ਲਿਆਉਣੀ ਆ, ਤੇਲ ਲਿਆਉਣਾ ਹੈ, ਬੀਜ ਲਿਆਉਣਾ ਹੈ, ਜਦੋਂ ਕੋਲੇ ਕੋਈ ਰੁਪਈਆ ਨਾ ਆਇਆ ਕਿੱਥੋਂ ਉਹ ਆਪਦਾ ਫਸਲ ਬੀਜ ਲੂਗਾ? ਉਦੋਂ ਆਣ ਕੇ ਉਹਦੀ ਸਾਰ ਲਓ, ਉਹਦੀ ਉਦੋਂ ਮਦਦ ਕਰੋ। ਜੇ ਕਿਸੇ ਦਾ ਕੋਠਾ ਡਿੱਗਾ ਉਹਦਾ ਆਣ ਕੇ ਮੌਕੇ ਤੇ ਆਣ ਕੇ ਵੇਖ ਕੇ ਉਹਦਾ ਮਦਦ ਕਰੋ। ਅਸੀਂ ਇਹ ਬੇਨਤੀ ਕਰਦੇ ਆ ਮੇਰੇ ਵੀਰ ਭਰਾਵਾਂ ਸਾਰਿਆਂ ਨੂੰ, ਜਿੰਨੇ ਵੀ ਆਉਣਾ ਮਦਦ ਕਰਨੀ ਆ ਤੇ ਮੌਕਾ ਵੇਖ ਕੇ ਮਦਦ ਕੀਤੀ ਜਾਵੇ। ਇੱਥੇ ਲਟੇਰੇ ਵਾਧੂ ਆ, ਲਟੇਰਿਆਂ ਦੀ ਕੋਈ ਕਮੀ ਨਹੀਂ, ਲਟੇਰਿਆਂ ਨੂੰ ਨਾ ਕੋਈ ਐਵੇਂ ਹੱਥ ਚੀਜ਼ ਦੇ ਕੇ ਤੇ ਪਿੱਛੋਂ ਵੀਰ ਮੇਰੇ ਆਉਂਦੇ ਰਾਸ਼ਨ ਲੈ ਕੇ ਕੋਈ ਚੀਜ਼ ਵੀ, ਉਹ ਇੱਥੇ ਕਈ ਬੰਦੇ ਇਹੋ ਜਿਹੇ ਪਿੱਛੇ ਲਵਾ ਲੈਂਦੇ ਆ, ਆਂਦੇ ਜੀ ਸਾਡੇ ਕੋਲੇ ਲਾ ਜਾਓ ਅਸੀਂ ਗਾਂਹ ਦੇ ਦਾਂਗੇ। ਲਾਉਣਾ ਕੀ ਆ ਉਹਨਾਂ, ਕੀ ਕਰਨਾ, ਆਪਦੇ ਕਰੀਬੀ ਬੰਦੇ ਜਿਹੜੇ ਸੱਜਣ ਮਿੱਤਰ ਆ ਉਹਨਾਂ ਨੂੰ ਦੇ ਦੇਣਾ, ਜਿਹੜਾ ਮਾੜਾ ਬੰਦਾ ਏ ਉਹਦੇ ਤੱਕ ਫੇਰ ਚੀਜ਼ ਨਹੀਂ ਪਹੁੰਚਣੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।